ਮਿੱਤਰੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਦਿਖਾਉਣ ਲੱਗਿਆ ਮੈਂ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਬਸ਼ੇਰੀ ਆ, ਬਸ਼ੇਰਾ ਗਾ, ਦੋ ਮਾਰਵਾੜੀ ਘੋੜੀਆਂ ਨੇ। ਚਾਰਾਂ ਦੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ ਸਾਰੀ ਡਿਟੇਲ ਆਪਾਂ। ਤੇ ਪਹਿਲਾਂ ਇੱਕ ਤਾਂ ਆਹ ਮਾਰਵਾੜੀ ਬਸੇਰੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਅਲੀਸ਼ਾਨ ਬਲੱਡ ਲਾਈਨ ਦੀ। ਤੇ ਆਹ ਦੋ ਨੰਬਰ ਤੇ ਨੀਲਾ ਬਸੇਰਾ ਜਿਹੜਾ ਦੇਖ ਰਹੇ ਹੋ ਤੁਸੀਂ, ਅਨਨੋਨ ਬਲੱਡ ਲਾਈਨ ਦਾ ਦੋਸਤੋ। ਬਸੇਰਾ ਸੋਹਣਾ ਕੱਟ ਕੰਡੀਸ਼ਨਾਂ ਦਾ ਤੇ ਕੰਨ ਕੁੰਨ ਬਹੁਤ ਸੋਹਣੇ ਆ ਬਸੇਰੇ ਦੇ। ਤੇ ਤੀਜੇ ਨੰਬਰ ਤੇ ਆਹ ਅਬਲਕ ਘੋੜੀ ਆ ਦੋਸਤੋ, ਤੇ ਖਾਲੀ ਆ ਇਹ ਵੀ। ਤੇ ਚੌਥੇ ਨੰਬਰ ਤੇ ਆ ਮਾਰਵਾੜੀ ਘੋੜੀ ਆ, ਜਮਾ ਐਨ ਬਲੈਕ ਘੋੜੀ ਆ, ਮੱਥੇ ਫੁੱਲ ਆ ਘੋੜੀ ਦੇ। ਚਾਰੋਂ ਜਾਨਵਰ ਸਾਫ ਸੁਥਰੇ ਜਾਨਵਰ ਨੇ। ਚਾਰਾਂ ਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ। ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਮਾਰਵਾੜੀ ਬਸੇਰੀ ਦੀ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਮਾਰਵਾੜੀ ਬਸੇਰੀ ਦੋਸਤੋ। ਜੇ ਇਹਦੀ ਉਮਰ ਦੀ ਗੱਲ ਕਰੀਏ, ਉਮਰ ਇਹਦੀ ਪੰਜ ਮਹੀਨੇ ਚੌਵੀ ਦਿਨਾਂ ਦੀ ਹੋ ਗਈ। ਬਸੇਰੀ ਸੋਹਣੀ ਬਹੁਤ ਆ ਤੇ ਜੈਡ ਬਲੈਕ ਬਸੇਰੀ ਆ ਦੋਸਤੋ, ਦੋ ਪੈਰ ਚਿੱਟੇ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਅਲੀਸ਼ਾਨ ਬਲੱਡ ਲਾਈਨ ਦੀ ਬਸੇਰੀ ਆ ਇਹ। ਆ ਸੁਲਤਾਨ ਘੋੜੇ ਦੀ ਆ, ਜਿਹੜਾ ਘੋੜਾ ਸਕਰੀਨ ਤੇ ਦੇਖ ਰਹੇ ਹੋ ਨਾ ਤੁਸੀਂ, ਇਸ ਘੋੜੇ ਦੀ ਇਹ ਬੱਚੀ ਆ। ਤੇ ਭੌਰੀਆਂ ਦੀ ਬਿਲਕੁਲ ਸਾਫ਼ ਆ। ਇਹਦੀ ਮਾਂ ਦੀ ਹਾਈਟ ਬਸੇਰੀ ਦੀ ਚੌਂਹਠ ਇੰਚ ਆ ਤੇ ਐਨ ਓਕੇ ਬਸੇਰੀ ਆ। ਜੇ ਕੋਈ ਮਿੱਤਰ ਪਿਆਰਾ ਮਾਰਵਾੜੀ ਬਸੇਰੀ ਭਾਲ ਰਿਹਾ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਨੰਬਰ ਸਕਰੀਨ ਤੇ ਆ ਦੋਸਤੋ। ਤੇ ਅੱਗੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਨੀਲਾ ਬਸੇਰਾ ਆ, ਜਿਹੜਾ ਸਕਰੀਨ ਤੇ ਬਸੇਰਾ ਵੇਖ ਰਹੇ ਹੋ, ਅਨਨੋਨ ਬਲੱਡ ਲਾਈਨ ਦਾ ਬਸੇਰਾ ਤੇ ਸੋਹਣਾ ਸੁਨੱਖਾ ਬਸੇਰਾ, ਸਾਫ ਸੁਥਰਾ ਬਸੇਰਾ, ਕੰਨਾਂ ਕੁੰਨਾਂ ਦਾ ਬਹੁਤ ਸੋਹਣਾ ਬਸੇਰਾ, ਬਾਲ ਭੌਰੀਆਂ ਦਾ ਐਨ ਓਕੇ ਆ, ਸਾਫ ਆ ਤੇ ਤਿੰਨ ਮਹੀਨੇ ਬਛੇਰੇ ਦੀ ਉਮਰ ਆ। ਤੇ ਜੇ ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਬਸੇਰਾ ਦੋਸਤੋ, ਇੱਥੇ ਹੀ ਖੜਾ, ਇੱਕੋ ਹੀ ਘਰੇ ਖੜੇ ਨੇ ਚਾਰੇ ਜਾਨਵਰ। ਬਛੇਰੇ ਦਾ ਮੁੱਲ ਬਾਈ ਕਰਦਾ ਅਠੱਤੀ ਹਜ਼ਾਰ ਰੁਪਈਆ ਤੇ ਜਿਹੜੀ ਮਾਰਵਾੜੀ ਬਸੇਰੀ ਪਿੱਛੇ ਦੇਖ ਕੇ ਗਏ ਹੋ ਉਹਦਾ ਮੁੱਲ ਕਰਦਾ ਬਾਈ ਇੱਕ ਲੱਖ ਰੁਪਈਆ। ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅਬਲਕ ਘੋੜੀ, ਸੋਹਣੀ ਸੁਨੱਖੀ ਪਲੀ ਹੋਈ ਘੋੜੀ ਆ, ਹੱਡਾਂ ਪੈਰਾਂ ਦੀ ਐਨ ਓਕੇ ਆ, ਮੱਥੇ ਫੁੱਲ ਆ ਦੋਸਤੋ। ਬਾਕੀ ਸਾਰੀ ਤੁਸੀਂ ਦੇਖਦੇ ਹੋ ਮਾਰਕਿੰਗ ਬਹੁਤ ਸੋਹਣੀ ਆ ਘੋੜੀ ਦੀ ਤੇ ਪੈਰ ਪੂਰ ਚੰਗੇ ਆ, ਧੌਣ ਵਗੈਰਾ ਪਲੀ ਹੋਈ ਘੋੜੀ ਆ। ਜੇ ਕੋਈ ਮਿੱਤਰ ਪਿਆਰਾ ਰੱਖਣਾ ਚਾਹੁੰਦਾ, ਮੌਕੇ ਤੇ ਖਾਲੀ ਆ, ਇਕਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਐਨ ਓਕੇ ਆ, ਕੋਈ ਗਲਤ ਭੌਰੀ ਨਹੀਂ ਹੈਗੀ, ਸਾਫ ਸੁਥਰੀ ਆ ਭੌਰੀਆਂ ਦੀ ਤੇ ਚਾਲ ਚੂਲ ਦੀ ਐਨ ਓਕੇ ਆ, ਸਵਾਰੀ ਬਹੁਤ ਸੋਹਣੀ ਕਰਾਉਂਦੀ ਆ, ਰੇਵੀਆ ਚਾਲ ਬਹੁਤ ਚੰਗੀ ਚਾਲ ਚੱਲਦੀ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਚਾਲ ਚੂਲ ਦੀ ਐਨ ਓਕੇ ਦੀ ਰਿਪੋਰਟ ਆ, ਕੋਈ ਕਮੀ ਨਹੀਂ ਹੈਗੀ। ਜੇ ਕਿਸੇ ਮਿੱਤਰ ਪਿਆਰੇ ਨੇ ਝੂਟਿਆਂ ਨੂੰ ਲੈਣੀ ਆ ਜਾਂ ਕਿਸੇ ਨੇ ਆਪਣੇ ਮਨਪਸੰਦ ਦੇ ਘੋੜੇ ਤੋਂ ਗੱਭਣ ਕਰਾਉਣੀ ਆ ਜਾਂ ਬਾਈਆਂ ਕੋਲ ਵੀ ਘੋੜਾ ਹੈਗਾ, ਉਹ ਤੁਹਾਨੂੰ ਆਪ ਵੀ ਘੋੜਾ ਛੱਡ ਕੇ ਦੇ ਦੇਣਗੇ। ਇਹਦਾ ਮੁੱਲ ਕਰਦਾ ਬਾਈ ਨੱਬੇ ਹਜ਼ਾਰ ਰੁਪਈਆ। ਤੇ ਅੱਗੇ ਤੁਹਾਨੂੰ ਦਿਖਾਉਣ ਲੱਗਿਆ ਮਾਰਵਾੜੀ ਘੋੜੀ, ਜਿਹੜੀ ਆ ਤੁਸੀਂ ਮੱਥੇ ਫੁੱਲ ਦੀ ਘੋੜੀ ਦੇਖ ਰਹੇ ਹੋ, ਬਾਕੀ ਸਾਰੀ ਬਲੈਕ ਆ ਦੋਸਤੋ।
ਘੋੜੀ ਦੀ ਉਮਰ ਹੈਗੀ ਆ ਦੋਸਤੋ ਪੰਜ ਛੇ ਸਾਲ। ਜਿਹੜੀ ਪਿੱਛੇ ਅਬਲਕ ਦੇਖ ਕੇ ਗਏ ਹੋ, ਉਹਦੀ ਉਮਰ ਵੀ ਪੰਜ ਸਾਲ ਆ। ਤੇ ਘੋੜੀ ਦੀ ਉਮਰ ਹੈ ਇਹਦੀ ਜਿਹੜੀ ਮਾਰਵਾੜੀ ਦੇਖ ਰਹੇ ਹੋ ਬਲੈਕ, ਪੰਜ ਛੇ ਸਾਲ ਉਮਰ ਆ। ਬਾਲ ਭੌਰੀਆਂ ਦੀ ਐਨ ਓਕੇ ਆ। ਸਵਾਰੀ ਵਗੈਰਾ ਇਹ ਵੀ ਬਹੁਤ ਸੋਹਣੀ ਕਰਾਉਂਦੀ ਆ। ਅਰੇਬੀਆ ਚਾਲ ਚੱਲਦੀ ਆ, ਬਹੁਤ ਚੰਗੀ ਚਾਲ ਚੱਲਦੀ ਆ ਅਰੇਬੀਆ। ਤੁਸੀਂ ਦੇਖ ਰਹੇ ਹੋ ਘੋੜੀ ਸਕਰੀਨ ਦੇ ਉੱਪਰ ਤੇ ਮੌਕੇ ਤੇ ਘੋੜੀ ਖਾਲੀ ਆ। ਘੋੜੀ ਦੀ ਹਾਈਟ ਆ ਦੋਸਤੋ ਸੱਠ ਇੰਚ। ਜਿਹੜੀ ਅਬਲਕ ਘੋੜੀ ਦੇਖੀ ਤੀ, ਉਹਦੀ ਹਾਈਟ ਆ ਇਕਾਹਠ ਇੰਚ। ਉਹਦਾ ਬਾਈ ਮੁੱਲ ਕਰਦਾ ਨੱਬੇ ਹਜ਼ਾਰ ਰੁਪਈਆ। ਇਹਦਾ ਤੁਸੀਂ ਰੇਟ ਕਨਫਰਮ ਕਰ ਲਿਓ। ਬਾਈਆਂ ਕੋਲੇ ਘੋੜਾ ਮਾਰਵਾੜੀ ਘੋੜਾ ਗਾ, ਮੱਥੇ ਪਟਾ, ਦੋ ਪੈਰ ਚਿੱਟਿਆਂ ਦਾ ਤੇ ਕਾਲੇ ਕਾਂਟੇ ਦਾ ਬੱਚਾ। ਬਾਈ ਕਹਿੰਦੇ ਵੀ ਆਪਾਂ ਉਹ ਘੋੜਾ ਵੀ ਛੱਡ ਦਾਂਗੇ ਜੇ ਕੋਈ ਮਿੱਤਰ ਪਿਆਰਾ ਆਪਾਂ ਤੋਂ ਖਰੀਦਦਾ ਘੋੜੀ, ਜੰਪ ਦੇ ਕੇ ਘੋੜੀ ਦੇ ਦਾਂਗੇ। ਤੇ ਇਹ ਘੋੜੀ ਖਾਲੀ ਆ, ਦੋਨੇ ਖਾਲੀ ਨੇ ਤੇ ਇੱਕ ਵਛੇਰੀ ਆ ਮਾਰਵਾੜੀ ਤੇ ਚੰਬਾ ਆਹ ਆਪਣਾ ਨੀਲਾ ਬਸੇਰਾ ਗਾ ਤੇ ਆ ਦੋਨੇ ਮਾਰਵਾੜੀ ਘੋੜੀਆਂ ਨੇ। ਜਿਹੜਾ ਵੀ ਤੁਹਾਡੇ ਫਿੱਟ ਬਹਿੰਦਾ ਜਾਨਵਰ ਚਾਰਾਂ ਚੋਂ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇਤਾ। ਹੈਪੀ ਕੋਲ ਖੜਾ ਇਹ, ਰਾਈਏ ਵਾਲੇ ਕੋਲੇ ਜਾਨਵਰ ਚਾਰੇ। ਤੇ ਜਦੋਂ ਆਪਾਂ ਤਪੇ ਤੋਂ, ਬਰਨਾਲੇ ਤੋਂ ਤਪਾ ਰਾਮਪੁਰਾ ਜਾਂਦੇ ਹਾਂ, ਤਪੇ ਤੋਂ ਪੰਜ ਸੱਤ ਕਿਲੋਮੀਟਰ ਦੂਰ ਪਿੰਡ ਆ ਬਾਈ ਦਾ। ਤੇ ਬਾਕੀ ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ, ਜੇ ਕਿਸੇ ਨੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ।